ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Riwaaj_boutique ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ ਵੀਡੀਓ ਨੂੰ। ਆਪਾਂ ਦਿਖਾ ਰਹੇ ਹਾਂ ਤੁਹਾਨੂੰ ਪੇਂਟਿੰਗ ਦਾ ਡਿਜ਼ਾਈਨ। ਬਹੁਤ ਹੀ ਸੋਹਣੀ ਪੇਂਟਿੰਗ ਕਰਦੇ ਹਾਂ ਆਪਾਂ। ਹੈਂਡ ਪੇਂਟਿੰਗ ਬਹੁਤ ਸਫਾਈ ਨਾਲ ਕੀਤੀ ਹੋਈ ਹੈ। ਵਾਈਟ ਕਲਰ ਦੇ ਉੱਪਰ ਆਪਾਂ ਤੁਹਾਨੂੰ ਇਹ ਡਿਜ਼ਾਈਨ ਦਿਖਾ ਰਹੇ ਹਾਂ। ਪਹਿਲਾਂ ਵੀ ਆਪਾਂ ਸ਼ਾਰਟ ਵੀਡੀਓ ਵੀ ਪਾਈ ਹੈ, ਵੱਡੀ ਵੀਡੀਓ ਵੀ ਪਾਈ ਹੋਈ ਹੈ। ਇਹਦੇ ਨਾਲ ਟਾਈ ਡਾਈ ਬਾਟਮ ਰੱਖੀ ਹੋਈ ਹੈ। ਬਹੁਤ ਸੋਹਣੀ ਪੇਂਟਿੰਗ ਕੀਤੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਪੇਂਟਿੰਗ ਦਾ ਡਿਜ਼ਾਈਨ। ਤੁਸੀਂ ਆਪਣੀਆਂ ਵੀਡੀਓ ਕੱਢ ਕੇ ਸਿੱਖ ਵੀ ਸਕਦੇ ਹੋ ਪੇਂਟਿੰਗ ਦੇ ਡਿਜ਼ਾਈਨ ਤੇ ਸਾਥੋਂ ਕਰਵਾ ਵੀ ਸਕਦੇ ਹੋ। ਸੋਹਣੇ ਸੋਹਣੇ ਡਿਜ਼ਾਈਨ ਕਿਸੇ ਵੀ ਫੈਬਰਿਕ ਤੇ ਕਰਵਾ ਸਕਦੇ ਹੋ, ਕਿਸੇ ਵੀ ਕਲਰ 'ਚ ਕਰਵਾ ਸਕਦੇ ਹੋ। ਕੋਈ ਡਿਜ਼ਾਈਨ ਸਾਡੇ ਕੋਲੋਂ ਸਿਲੈਕਟ ਕਰ ਸਕਦੇ ਹੋ, ਤੁਸੀਂ ਆਪਦੇ ਕੋਲੋਂ ਵੀ ਡਿਜ਼ਾਈਨ ਭੇਜ ਸਕਦੇ ਹੋ। ਅਸੀਂ ਉਹੀ ਡਿਜ਼ਾਈਨ ਤੁਹਾਨੂੰ ਕਰਕੇ ਦੇਵਾਂਗੇ। ਹਾਂਜੀ, ਇਹ ਆਪਾਂ ਨੇ ਬਹੁਤ ਸੋਹਣਾ ਸੂਟ ਤਿਆਰ ਕੀਤਾ ਹੈ। ਇਹ ਗੋਲਡ ਨਾਲ ਹਾਈਲਾਈਟ ਕੀਤਾ ਹੋਇਆ ਹੈ। ਬਹੁਤ ਸੋਹਣੀ ਪੇਂਟਿੰਗ ਹੈ। ਜੇ ਕਿਸੇ ਵੀ ਭੈਣ ਨੂੰ ਇਹੋ ਜਿਹੇ ਸੂਟ ਤਿਆਰ ਕਰਵਾਉਣ ਦੀ ਜ਼ਰੂਰਤ ਹੋਵੇ ਤਾਂ ਸਾਡੇ ਨਾਲ WhatsApp ਤੇ ਗੱਲ ਕਰ ਸਕਦੇ ਹੋ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।